ਹੈਲੋ ਦੋਸਤੋ, ਅੱਜ ਅਸੀਂ ਤੁਹਾਡੇ ਵਾਸਤੇ ਨਿਊ ਰੈਸਿਪੀ ਲੈ ਕੇ ਆਏ ਹਾਂ, ਜੋ ਕਿ ਸ਼ਿਮਲਾ ਮਿਰਚ ਦਾ ਅਚਾਰ ਬਣਾਵਾਂਗੇ ਤੇ ਦੂਸਰਾ ਅਸੀਂ ਹਰੀ ਮਿਰਚ ਦਾ ਅਚਾਰ ਬਣਾਵਾਂਗੇ। ਬਹੁਤ ਹੀ ਟੇਸਟੀ ਤੇ ਖੱਟਾ ਮਿੱਠਾ ਅਚਾਰ ਬਣਾਵਾਂਗੇ। ਇਹ ਅਚਾਰ ਖਾਓਗੇ ਤਾਂ ਦੂਸਰੇ ਅਚਾਰ ਤੁਸੀਂ ਭੁੱਲ ਹੀ ਜਾਓਗੇ। ਬਹੁਤ ਹੀ ਟੇਸਟੀ ਤੇ ਵਧੀਆ ਬਣਦਾ ਹੈ। ਸਾਨੂੰ ਇਸ ਵਿੱਚ ਜੋ ਜੋ ਸਮਾਨ ਚਾਹੀਦਾ ਹੈ, ਇਹ ਮੋਟੀ ਇਲਾਇਚੀ ਆ, ਇਹ ਪੀਲੀ ਸਰ੍ਹੋਂ ਦੀ, ਕਾਲੀ ਵੀ ਲੈ ਸਕਦੇ ਜੇ, ਕਾਲੀ ਮਿਰਚ, ਕੜ੍ਹੀ ਪੱਤਾ, ਮਘ, ਦਾਲਚੀਨੀ ਤੇ ਸੁੰਢ ਤੇ ਨਾਲ ਹੀ ਜੀਰਾ ਲੈ ਲੈਣਾ ਤੁਸੀਂ। ਇਹ ਸਾਰੇ ਸਮਾਨ ਨੂੰ ਤੁਸੀਂ ਨਾ ਗੈਸ ਦੇ ਉੱਪਰ ਕੜਾਹੀ ਰੱਖ ਕੇ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਗਰਮ ਕਰ ਲੈਣਾ ਇਹਨੂੰ। ਹਲਕਾ ਹਲਕਾ ਹਿਲਾਉਂਦੇ ਜਾਣਾ ਵਾ, ਇਹਦੇ ਵਿੱਚ ਥੋੜ੍ਹੀ ਜਿਹੀ ਨਮੀ ਹੁੰਦੀ ਆ, ਇਸ ਕਰਕੇ ਥੋੜ੍ਹਾ ਜਿਹਾ ਅਸੀਂ ਇਹਨੂੰ ਗਰਮ ਕਰਾਂਗੇ। ਥੋੜ੍ਹਾ ਜਿਹਾ ਸੁਕਾ ਲਓ ਇਹਨੂੰ। ਇਹ ਥੋੜ੍ਹਾ ਸਿੱਕ ਗਿਆ ਹੁਣ, ਇਹਨੂੰ ਮਿਕਸੀ ਦੇ ਜਾਰ ਵਿੱਚ ਪਾ ਕੇ ਥੋੜ੍ਹਾ ਜਿਹਾ ਗ੍ਰਾਈਂਡ ਕਰ ਲਓ। ਬਹੁਤ ਜ਼ਿਆਦਾ ਪਾਊਡਰ ਫਾਰਮ ਨਹੀਂ ਬਣਾਉਣਾ ਇਹਨੂੰ, ਥੋੜ੍ਹਾ ਦਰਦਰਾ ਹੀ ਰਹਿਣ ਦੇਣਾ ਆ। ਆਹ ਵੇਖੋ, ਸਾਡਾ ਮਸਾਲਾ ਹੁਣ ਪੀਸ ਗਿਆ ਆ। ਮਸਾਲਾ ਤਿਆਰ ਹੋਣ ਤੋਂ ਬਾਅਦ ਅਸੀਂ ਹਰੀ ਮਿਰਚ ਲੈ ਲੈਂਦੇ ਹਾਂ, ਸ਼ਿਮਲਾ ਮਿਰਚ ਲੈ ਲੈਂਦੇ ਹਾਂ, ਜਿਨ੍ਹਾਂ ਦਾ ਕਿ ਅਚਾਰ ਬਣਾਵਾਂਗੇ। ਇਹਨਾਂ ਨੂੰ ਅਸੀਂ ਕੱਟ ਲਾ ਲਾਂਗੇ, ਇਹਨਾਂ ਦੇ ਵਿੱਚ ਲੰਮੀਆਂ ਲੰਮੀਆਂ ਸਲਾਈਸਾਂ ਕੱਟਾਂਗੇ। ਇੰਨਾ ਧਿਆਨ ਰੱਖਣਾ ਵੀ ਸ਼ਿਮਲਾ ਮਿਰਚ ਦੇ ਜਿਹੜੇ ਬੀਜ ਹੁੰਦੇ ਆ, ਗੁੱਦਾ ਹੁੰਦਾ ਵਾ ਵਾਈਟ ਵਾਲਾ, ਉਹ ਨਹੀਂ ਗਾ ਪਾਉਣਾ। ਛੋਟੇ ਛੋਟੇ ਟੁਕੜੇ ਕਰ ਲਓ। ਹਰੀ ਮਿਰਚ ਦਾ ਵੀ ਤੁਸੀਂ ਇੱਕ ਇੱਕ ਚੀਰਾ ਦੇ ਦੇਣਾ ਆ ਵਿੱਚ। ਇਹ ਰੈਡੀ ਕਰ ਲੈਂਦੇ ਆਪਾਂ ਮਿਰਚਾਂ ਹੁਣ ਪਹਿਲਾਂ, ਫਿਰ ਤੁਹਾਨੂੰ ਵਿਖਾਉਂਦੇ ਹਾਂ ਸਾਰੀਆਂ ਕੱਟ ਕੇ। ਆਹ ਵੇਖੋ, ਨਿੱਕੇ ਨਿੱਕੇ ਪਾਰਟ ਕਰ ਲਏ ਆਪਾਂ ਸ਼ਿਮਲਾ ਮਿਰਚ ਦੇ। ਹੁਣ ਅਸੀਂ ਸਮਾਨ ਲੈਣਾ ਹੋਰ ਜਿਹੜਾ ਇਹਦੇ ਵਿੱਚ ਪੈਣਾ ਆ। ਇੱਕ ਕੜਾਹੀ ਲੈ ਲਾਂਗੇ, ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਇਹਨੂੰ ਥੋੜ੍ਹਾ ਜਿਹਾ ਗਰਮ ਕਰਾਂਗੇ। ਗਰਮ ਕਰਨ ਤੋਂ ਬਾਅਦ ਇਹਦੇ ਵਿੱਚ ਲਸਣ ਦਾ ਪੇਸਟ ਪਾਵਾਂਗੇ। ਥੋੜ੍ਹਾ ਗਰਮ ਕਰ ਲਓ ਇਹਨੂੰ। ਜਦੋਂ ਚੰਗੀ ਤਰ੍ਹਾਂ ਭੁੱਜ ਜਾਂਦੀ ਲਸਣ ਦਾ ਪੇਸਟ, ਫਿਰ ਇਹਦੇ ਵਿੱਚ ਅਸੀਂ ਗੁੜ ਪਾ ਦੇਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਗੁੜ ਨੂੰ। ਗੁੜ ਤੇ ਲਸਣ ਨੂੰ ਚੰਗੀ ਤਰ੍ਹਾਂ ਮਿਕਸ ਹੋਣ ਤੋਂ ਬਾਅਦ ਇਹਦੇ ਵਿੱਚ ਸ਼ਿਮਲਾ ਮਿਰਚ ਜਿਹੜੀ ਕੱਟੀ ਹੋਈ ਸੀ, ਉਹਨੂੰ ਪਾ ਦਾਂਗੇ। ਥੋੜ੍ਹੀ ਦੇਰ ਮਿਕਸ ਕਰਾਂਗੇ ਇਹਨਾਂ ਨੂੰ ਤੇ ਨਾਲ ਹੀ ਇਹਦੇ ਮਸਾਲੇ ਪਾ ਦੇਵਾਂਗੇ ਜੋ ਅਸੀਂ ਤਿਆਰ ਕੀਤੇ ਸੀਗੇ। 2-3 ਚਮਚ ਤੁਸੀਂ ਪਾ ਦਿਓ। ਆਪਣੀ ਅਚਾਰ ਦੇ ਮਿਰਚਾਂ ਦੇ ਅਕੋਰਡਿੰਗ ਪਾਉਣਾ ਜਿੰਨਾ ਕੁ ਮਸਾਲਾ ਤੁਸੀਂ ਪਾਉਣਾ। ਨਾਲ ਇਹਦੇ ਸਵਾਦ ਅਨੁਸਾਰ ਨਮਕ ਪਾ ਦੇਵਾਂਗੇ। ਥੋੜ੍ਹੀ ਦੇਗੀ ਮਿਰਚ ਪਾਵਾਂਗੇ, ਇਹਨਾਂ ਕਲਰ ਬਹੁਤ ਵਧੀਆ ਆਉਂਦਾ ਵਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਹੁਣ ਸਾਰੇ ਅਚਾਰ ਨੂੰ। ਜਦੋਂ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ, ਫਿਰ ਇਹਦੇ ਵਿੱਚ ਅਸੀਂ ਵਿਨੇਗਰ ਪਾਉਣਾ ਆ। ਜੇ ਵਿਨੇਗਰ ਹੈਗਾ ਠੀਕ ਆ, ਨਹੀਂ ਤੇ ਤੁਸੀਂ ਨਿੰਬੂ ਦਾ ਰਸ ਵੀ ਪਾ ਸਕਦੇ ਜੇ। ਇਹ ਇਸ ਕਰਕੇ ਪਾਉਣਾ ਹੁੰਦਾ ਕਿ ਇਹ ਜ਼ਿਆਦਾ ਟਾਈਮ ਤੱਕ, ਲੌਂਗ ਟਾਈਮ ਤੱਕ ਚੱਲ ਜਾਂਦਾ ਅਚਾਰ, ਜਲਦੀ ਖਰਾਬ ਨਹੀਂ ਹੁੰਦਾ। ਆਹ ਵੇਖੋ, ਇੱਕ ਅਚਾਰ ਤੇ ਸਾਡਾ ਤਿਆਰ ਹੋ ਗਿਆ, ਕਿੰਨਾ ਸੋਹਣਾ ਲੱਗ ਰਿਹਾ ਆ। ਹੁਣ ਇਹ ਦੂਸਰਾ ਮਿਰਚ ਦਾ ਅਚਾਰ ਬਣਾਵਾਂਗੇ। ਉਹ ਅਸੀਂ ਪੈਨ 'ਚ ਕੱਢ ਲਿਆ ਆ। ਫਿਰ ਉਹੀ ਕੜਾਹੀ ਲੈ ਲਈ ਆ, ਵਿੱਚ ਕੱਟੀ ਹੋਈ ਹਰੀ ਮਿਰਚ ਲੈ ਲਈ ਆ, ਜਿਹਨੂੰ ਇੱਕ ਇੱਕ ਚੀਰਾ ਦਿੱਤਾ ਸੀਗਾ। ਇਹਦੇ ਵਿੱਚ ਹੁਣ ਮਸਾਲੇ ਪਾ ਦੇਵਾਂਗੇ ਜਿਹੜੇ ਅਸੀਂ ਤਿਆਰ ਕੀਤੇ ਸੀ। ਇਹ 'ਚ ਵੀ ਮਸਾਲੇ ਉਹੀ ਪਾਵਾਂਗੇ। ਨਮਕ ਪਾ ਦਾਂਗੇ ਲੋੜ ਅਨੁਸਾਰ, ਦੇਗੀ ਮਿਰਚ ਪਾਵਾਂਗੇ।
ਤੇ ਗੁੜ ਪਾ ਦੇਵਾਂਗੇ। ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰਨਾ ਆਪਾਂ, ਗੁੜ ਦੀ ਕੋਈ ਵੀ ਢੇਲੀ ਨਾ ਰਵੇ। ਥੋੜ੍ਹੀ ਦੇਰ ਇਹਨੂੰ ਫਰਾਈ ਕਰਨਾ ਆ। ਇਹ 'ਚ ਵਿਨੇਗਰ ਜ਼ਰੂਰ ਪਾਉਣਾ ਆ, ਉਹਦੇ ਵਿੱਚ ਵੀ ਪਾਉਣਾ, ਇਹਦੇ ਵਿੱਚ ਵੀ ਪਾਉਣਾ ਆ। ਆਹ ਵੇਖੋ, ਕਿੰਨਾ ਸੋਹਣਾ ਸਾਡਾ ਅਚਾਰ ਤਿਆਰ ਹੋ ਗਿਆ ਆ। ਹਰੀ ਮਿਰਚ ਦਾ, ਸ਼ਿਮਲਾ ਮਿਰਚ ਦਾ ਕਿੰਨਾ ਸੋਹਣਾ ਲੱਗ ਰਿਹਾ ਆ। ਬਹੁਤ ਹੀ ਟੇਸਟੀ ਪਰਫੈਕਟ ਬਣਿਆ ਅਚਾਰ। ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦਾ ਅਚਾਰ, ਬਹੁਤ ਟੇਸਟੀ ਲੱਗਦਾ ਅਚਾਰ। ਜ਼ਰੂਰ ਟਰਾਈ ਕਰਨਾ, ਤੁਹਾਨੂੰ ਬਹੁਤ ਵਧੀਆ ਲੱਗੇਗਾ। Thank you so much video ਵੇਖਣ ਲਈ। ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you so much, bye bye.